ਸ਼ਲੋਕ ਮਹੱਲਾ ਤੀਜਾ। ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ। ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ।
ਜਿਹੜਾ ਆਪਣੇ ਬ੍ਰਹਮ ਨਾਲ ਮੂਲ ਨਾਲ ਜੁੜਿਆ ਰਹਿੰਦਾ, ਉਹਦਾ Gurmat ਬਚਦਾ, ਉਹਦਾ ਹੀ ਮੂੰਹ ਕਾਲਾ ਨਹੀਂ ਹੁੰਦਾ, ਉਹੀ ਕਾਲਾ ਹੋਣ ਤੋਂ ਬਚਦਾ, ਉਹੀ ਮਲੀਨਤਾ, ਮਾਇਆ ਦੀ ਮਲੀਨਤਾ ਤੋਂ ਸੰਸਾਰ 'ਚ ਉਹੀ ਬਚ ਕੇ ਰਹਿ ਸਕਦਾ। ਮਾਇਆ ਤਾਂ ਕਾਜਲ ਕੀ ਕੋਠੜੀ ਹੈ, ਇਹਦੇ 'ਚ ਅੰਨੇ ਪਏ ਹੋਏ ਨੇ ਸਾਰੇ। ਕਾਜਲ ਤੋਂ ਦੀ ਕੋਠੜੀ 'ਚ ਬਚਣ ਵਾਸਤੇ ਆਪਣਾ ਜੁੜ ਕੇ ਰਹਿਣਾ। ਜਿਹੜਾ ਮੂਲ ਨਾਲ ਜੁੜਿਆ ਰਹੂ ਉਹਨੂੰ ਮਲੀਨਤਾ ਨਹੀਂ ਲੱਗਦੀ, ਜਿਹੜਾ ਮੂਲ ਨੂੰ ਟੁੱਟ ਜਾਊਗਾ ਉਹ ਕਾਜਲ ਦੀ ਕੋਠੜੀ 'ਚ ਉਹ ਕਾਲਾ ਹੋ ਜੂ, ਮਲੀਨ ਹੋ ਜੂ ਉਹਦੀ ਬੁੱਧੀ। ਇੱਕ ਸ਼ਬਦ ਲਿਵ ਲਾਏ, ਇੱਕ ਸ਼ਬਦ ਨਾਲ Gurbani ਨਾਲ ਜੁੜਿਆ ਰਹੇ।
ਏਕ ਸ਼ਬਦ ਲਿਵ ਲਾਏ। ਹਾਂਜੀ,
ਹਾਂ, Gurbani ਨਾਲ, Gurbani ਦਾ ਜਿਹੜਾ ਉਪਦੇਸ਼ ਹੈ ਇੱਕੋ ਹੀ ਹੈ ਸਾਰਿਆਂ ਦਾ। ਜਿੰਨੇ ਵੀ Guru Granth Sahib ਦੇ ਵਿੱਚ ਭਗਤ ਨੇ ਜਾਂ Guru ਨੇ, ਭੱਟ ਨੇ, ਸਾਰਿਆਂ ਦਾ ਇੱਕੋ ਹੀ ਉਪਦੇਸ਼ ਹੈ। ਇੱਕ ਸ਼ਬਦ ਨਾਲ ਜੋ ਉਪਦੇਸ਼ ਹੈ ਇੱਕੋ ਹੀ ਗੱਲ ਦਾ ਉਪਦੇਸ਼ ਹੈ, ਫਰਕ ਨਹੀਂ ਹੈ ਇਹਦੇ ਵਿੱਚ। ਇਸ ਉਪਦੇਸ਼ ਨਾਲ ਜਿਹੜਾ ਜੁੜਿਆ ਰਹੂਗਾ ਉਹਦਾ ਹੀ Gurmat ਬਚ ਸਕਦਾ, ਉਹੀ ਆਪਣੇ ਮੂਲ ਨਾਲ ਜੁੜਿਆ ਰਹਿ ਸਕਦਾ। ਜੇ ਕਿਤੇ ਮਾਇਆ ਵੱਲ ਧਿਆਨ ਚਲਿਆ ਗਿਆ, ਦੁਨੀਆ ਦੀ ਵਡਿਆਈ ਵੱਲ ਧਿਆਨ ਚਲਿਆ ਗਿਆ, ਜਾਂ ਹੋਰ ਕੋਈ ਗੱਲ ਇਤਿਹਾਸ ਵੱਲ ਧਿਆਨ ਚਲਿਆ ਗਿਆ, ਇਤਿਹਾਸ ਨੂੰ ਫਰੋਲਣ ਲੱਗ ਗਿਆ, ਵਾਚਣ ਲੱਗ ਗਿਆ, ਧਿਆਨ ਹਟ ਗਿਆ Gurbani ਤੋਂ, ਤਾਂ ਵੀ ਉਹ ਨਹੀਂ ਹਿੱਲ ਜਾਣਾ, ਤੇ Gurmat ਨਹੀਂ ਰਹਿਣਾ, ਮੂਲ ਨਾਲ ਟੁੱਟ ਜਾਣਾ। ਇਸ ਕਰਕੇ ਗੁਰ ਕਹਿਆ ਸਾਕਾਰ ਕਮਾਵੋ।
ਏਕ ਸ਼ਬਦ ਲਿਵ ਲਾਏ।
ਹਾਂ, ਇੱਕ ਸ਼ਬਦ ਨਾਲ ਲਿਵ ਲਾ ਕੇ ਰੱਖੇ, ਕੇਵਲ Gurbani ਨਾਲ ਲਿਵ ਲਾ ਕੇ ਜੁੜਿਆ ਰਹੇ, Gurbani ਦੀ ਵਿਚਾਰ ਨਾਲ ਹੀ ਜੁੜਿਆ ਰਹੇ।
ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ।
ਜਿਹੜਾ Gurbani ਦੀ ਵਿਚਾਰ ਚ Gurbani ਵਿਚਾਰਦਾ ਰਹੂਗਾ, ਉਹ ਆਪਣੇ ਮੂਲ ਨਾਲ ਜੁੜਿਆ ਰਹੂਗਾ, ਹਰ ਹਿਰਦੇ ਚ ਉਹਦੇ ਵਸਿਆ ਰਹੂਗਾ, ਤੇ ਉਹਦੇ ਨੌ ਨਿਧੀਆਂ 18 ਸਿੱਧੀਆਂ ਦੁਨਿਆਵੀ ਜਿੰਨਾ ਪਦਾਰਥ ਨੇ, ਦੁਨਿਆਵੀ ਮਾਇਆ, ਉਹ ਤਾਂ ਉਹਦੇ ਪਿੱਛੇ ਪਿੱਛੇ ਤੁਰੀ ਫਿਰਦੀ ਰਹਿੰਦੀ ਹੈ। ਦੁਨੀਆ ਦੀਆਂ ਵਡਿਆਈਆਂ ਤਾਂ ਉਹਦੇ ਪਿੱਛੇ ਪਿੱਛੇ ਤੁਰੀਆਂ ਰਹਿੰਦੀਆਂ ਨੇ, ਤੇ ਉਹਨੂੰ ਜ਼ਰੂਰਤ ਨਹੀਂ ਇਹਨਾਂ ਦੇ ਪਿੱਛੇ ਭੱਜਣ ਦੀ, ਇਹਨਾਂ ਬਾਰੇ ਸੋਚਣ ਦੀ ਲੋੜ ਹੀ ਨਹੀਂ। ਹਾਂਜੀ,
ਤੇ ਇੱਥੇ ਪਹਿਲੀ ਵਾਰ ਇਹ ਅੱਖਰ ਨਿਧੀ ਪੂਰੀ Gurbani 'ਚ ਇੱਕੇ ਜਗ੍ਹਾ ਆਉਂਦਾ ਹੈ ਜੀ।
ਤੇ ਇੱਥੇ ਨਿਧੀ ਕਹਿਣ ਦਾ ਮਤਲਬ ਬਹੁਵਚਨ ਹੈ ਜੀ।
ਹਾਂਜੀ ਹਾਂਜੀ ਜੀ, ਬਹੁ ਵਚਨ ਹੈ ਇੱਥੇ ਨਿਧੀ ਬਿਹਾਰੀ ਨਾਲ ਹੈ ਨਾ ਫਿਰ।
ਹਾਂਜੀ, ਤੇ ਜਿੱਥੇ ਫਿਰ ਸਿਹਾਰੀ ਨਾਲ ਲਿਖ ਕੇ ਇਹਦੇ ਨਾਲ ਨਵ ਅੱਖਰ ਲਾਉਂਦਾ, ਉੱਥੇ ਫਿਰ ਆਪਾਂ ਨੌ ਨਹੀਂ ਨਾ ਅਰਥ ਕਰ ਸਕਦੇ।
ਉਹ ਇੱਕ ਵਚਨ ਹੈ ਜਾਂ ਨਿਧੀ ਇੱਕ ਵਚਨ ਹੈ। ਹੁਣ ਸਾਹਿਬ ਨੂੰ ਪਤਾ ਨਹੀਂ ਕਿਉਂ ਕਰੀ ਗਿਆ, ਨਾਲੇ ਉਹ ਕਹਿੰਦਾ ਵੀ ਸਿਆਰੀ ਨਾਲ ਇੱਕ ਵਚਨ ਬਣਦਾ ਇਸਤਰੀ ਲਿੰਗ, ਨਾਲੇ ਉਹ ਅਰਥ ਨੌ ਨਿਧੀਆਂ ਕਰੀ ਜਾਂਦਾ ਫਿਰ ਇਹਦੀ। ਉਹ ਅਸਲ 'ਚ ਉਹਨੇ ਤਾਂ ਨਕਲ ਮਾਰੀ ਆ, ਜਿਵੇਂ ਉਹ ਪੰਡਤ ਨੇ ਲਿਖਤਾ ਉਵੇਂ ਨਕਲ ਮਾਰਤੀ ਉਹਨੇ ਕਿਹੜਾ ਇਹਨਾਂ ਦੀ ਗੱਲਾਂ ਕਰਦੀ ਧਿਆਨ ਰੱਖਿਆ। ਉਹ ਤਾਂ ਇਹਨਾਂ ਨੇ ਰੌਲਾ ਪਾਇਆ ਜੀ, ਸਾਹਿਬ ਨੂੰ ਟੀਕਾ ਕੀਤਾ ਜੀ, ਸਾਹਿਬ ਨੂੰ ਟੀਕਾ ਕੀਤਾ। ਉਹ ਜੀ ਵਿਆਕਰਨ ਤਾਂ ਇੱਕ ਕਦਮ ਨਹੀਂ ਚੱਲਿਆ ਵਿਆਕਰਨ ਦੇ ਨਾਲ ਤਾਂ। ਜਿੱਥੇ ਚੱਲਣਾ ਚਾਹੀਦਾ ਸੀ ਉੱਥੇ ਨਹੀਂ ਚੱਲਿਆ, ਫਿਰ ਬਾਕੀ ਚੱਲੇ ਦਾ ਕੀ ਫਾਇਦਾ ਹੋਇਆ? ਚੱਲਣਾ ਤਾਂ ਇੱਥੇ ਚਾਹੀਦਾ ਸੀ ਜਿੱਥੇ ਸਾਡਾ ਵਿਚਾਰਧਾਰਾ ਬਦਲਣੀ ਹੈ ਹਿੰਦੂ ਨੂੰ। ਨੌ ਆ ਨਵਰਿੱਧ ਦਾ ਅਰਥ ਜਿੱਥੇ ਬਦਲਦਾ ਉੱਥੇ ਤਾਂ ਚੱਲੇ, ਬਾਕੀ ਕੀ ਫਾਇਦਾ ਹੋਇਆ ਚੱਲਣ ਦਾ?
ਠੀਕ ਹੈ, ਉਹ ਅਰਥਾਂ ਦਾ ਫਿਰ ਭੁਲੇਖਾ ਪਾਤਾ ਕਿ ਇਹ ਇੱਕੇ ਜਗ੍ਹਾ ਜਿੱਥੇ ਨੌ ਨਿਧੀਆਂ ਦੀ ਗੱਲ ਆ ਰਹੀ ਹੈ Gurbani 'ਚ।
ਹਾਂਜੀ, ਆਪੇ ਬਿਹਾਰੀ ਨਾਲ ਹੈ ਨਾ,
ਠੀਕ ਹੈ ਜੀ, ਤੇ ਇੱਥੇ ਸਿੱਧੀ ਵੀ ਸਿੱਧੀਆਂ ਹੋ ਗਿਆ, ਪਿੱਛੇ ਲੱਗੀਆਂ ਆ ਗਿਆ ਨਾ ਜੀ, ਲੱਗੀਆਂ ਤੋਂ ਵੀ ਬਹੁਵਚਨ ਬਣਦਾ।
ਬਹੁ ਬਚਨ ਫਿਰ ਸਾਰਾ ਕੁਝ ਬਹੁ ਬਚਨ ਲੱਗੇ, ਕਿਰਿਆ ਵੀ ਤਾਂ ਬਹੁ ਬਚਨਾਂ ਲੱਗੀ ਹੋਈ ਹੈ ਉੱਥੇ।
ਹਾਂਜੀ, ਫਿਰ ਇਹ ਆਉਂਦਾ ਜੋ ਹਰ ਹਿਰਦੈ ਸਦਾ ਵਸਾਏ,
ਜਿਹੜਾ ਹਰ ਨੂੰ ਹਿਰਦੇ ਵਿੱਚ ਵਸਾ ਕੇ ਰੱਖ ਲੈਂਦਾ, ਉਹਦੇ ਪਿੱਛੇ ਲੱਗੀਆਂ ਫਿਰਦੀ।
ਬਿਨ ਸਤਿਗੁਰ ਨਾਉ ਨਾ ਪਾਈਐ, ਬੁੱਝੋ ਕਰ ਵਿਚਾਰ, Nanak ਪੂਰੇ ਭਾਗ ਸਤਿਗੁਰ ਮਿਲੈ, ਸੁਖ ਪਾਏ ਜੁਗ ਚਾਰ।
ਸਤਿਗੁਰ ਤੇ ਬਿਨਾਂ ਨਾਮ ਨਹੀਂ ਮਿਲ ਸਕਦਾ। ਸਤਿਗੁਰ ਉਹ ਹੈ ਜਿਹੜਾ ਜੰਮਣ ਮਰਨ ਜਿਹਦਾ ਕੱਟਿਆ ਗਿਆ। ਸਤਿਗੁਰ ਤੇ ਨਾਮ ਪਾਇਆ ਜਾਏ। ਸਤਿਗੁਰ ਤੇ ਬਿਨਾਂ ਕਿਸੇ ਨੂੰ ਨਾਮ ਇੱਥੇ ਨਹੀਂ ਮਿਲਿਆ। ਸਤਿਗੁਰ ਤੇ ਹੀ ਨਾਮ ਪਾਇਆ, ਜਿਹਨੇ ਪਾਇਆ ਸਤਿਗੁਰ ਤੇ ਨਾਮ ਪਾਇਆ ਜਾਏ। ਬੁੱਝੋ ਕਰ ਵਿਚਾਰ, ਆਪਣੇ ਮਨ ਦੇ ਵਿੱਚ ਵਿਚਾਰ ਕਰਕੇ ਬੁੱਝ ਲਓ ਕਿਹਨੂੰ ਮਿਲਿਆ ਨਾਮ। ਉਹ ਜਿਹਨੂੰ ਨਾਮ ਮਿਲਿਆ ਉਹਨੇ ਮੁਕਤੀ ਦੀ ਗੱਲ ਵੀ ਦੱਸੀ ਹੈ ਵੀ ਮੁਕਤ ਐ ਮਿਲਦੀ ਹੈ। ਜਿਹਨੇ ਦੱਸੀ ਨਹੀਂ ਨਾ ਗੱਲ, ਉਹਨੂੰ ਨਾਮ ਮਿਲਿਆ ਹੀ ਨਹੀਂ। ਉਹ ਮੁਕਤੀ ਸਮਝਾਈ ਹੈ ਲੋਕਾਂ ਨੂੰ ਵੀ ਐ ਮੁਕਤੀ ਮਿਲਦੀ ਹੁੰਦੀ ਹੈ ਜਿਹਨੂੰ ਪ੍ਰਾਪਤ ਹੋਈ ਹੈ। ਜਿਹੜੇ ਕਹਿੰਦੇ ਨੇ ਮਰੇ ਤੋਂ ਮੁਕਤ ਮਿਲਣੀ ਹੈ, ਦਾ ਮਤਲਬ ਆ ਉਹਨਾਂ ਨੂੰ ਮੁਕਤੀ ਮਿਲੀ ਹੋਈ ਜਿਉਂਦਿਆਂ ਨੂੰ। ਜੇ ਜਿਉਂਦੇ ਨੂੰ ਨਹੀਂ ਜਿਹਨੂੰ ਮੁਕਤੀ ਮਿਲੀ, ਉਹਨੂੰ ਮੁਕਤੀ ਮਿਲੀ ਹੋਈ ਨਹੀਂ ਕਦੇ ਵੀ।
ਠੀਕ ਹੈ ਜੀ।
ਉਹਨੂੰ ਮਿਲਣੀ ਹੋਈ ਨਹੀਂ। ਹਾਂ, ਮੁਕਤੀ ਵੀ ਜਿਹਨੂੰ ਮਿਲੀ ਆ ਉਹਨੂੰ ਜਿਉਂਦੇ ਨੂੰ ਮਿਲੀ ਹੈ, ਉਹਨੇ ਸਮਝਾਈ ਹੈ। ਨਾਮ ਮੁਕਤੀ, ਜਿਹਨੂੰ ਨਾਮ ਮਿਲ ਗਿਆ ਉਹਨੂੰ ਮੁਕਤੀ ਮਿਲ ਗਈ, ਜਿਹਨੂੰ ਨਾਮ ਮਿਲ ਗਿਆ ਉਹਨੇ ਸਮਝਾ ਵੀ ਦਿੱਤਾ ਮੁਕਤੀ ਕਿਵੇਂ ਮਿਲਦੀ ਹੈ।
Nanak ਪੂਰੇ ਭਾਗ ਸਤਿਗੁਰ ਮਿਲੈ ਸੁਖ ਪਾਏ ਜੁਗ ਚਾਰ।
ਹੁਣ ਸਤਿਗੁਰ ਤੇ ਨਾਮ ਪਾਇਆ ਜਾਊਗਾ, ਸਤਿਗੁਰ ਦਾ ਮਿਲਾਪ ਹੈ, ਇਹ ਪੂਰੇ ਭਾਗ ਦੀ ਨਿਸ਼ਾਨੀ ਹੈ। ਜਿਹਨੂੰ ਸਤਿਗੁਰ ਦਾ ਮਿਲਾਪ ਹੋ ਗਿਆ ਉਹਨੂੰ ਪੂਰੇ ਭਾਗ ਉਹਦੇ ਹੈਗੇ ਨੇ। ਸਤਿਗੁਰ ਮਿਲੇ ਯੁੱਗ ਚਾਰ ਸੁਖੇ ਹੁੰਦਾ ਫਿਰ ਉਹਨੂੰ। ਚਾਰਾਂ ਯੁੱਗਾਂ ਚ ਚਾਰ ਯੁੱਗ ਦੁਨੀਆ ਦੇ ਬਦਲਦੇ ਰਹਿੰਦੇ ਨੇ, ਉਹ ਸੁੱਖ ਰਹਿੰਦਾ। ਉਹਦੇ ਵਾਸਤੇ ਕੋਈ ਕਲਯੁਗ ਹੁੰਦਾ ਹੀ ਨਹੀਂ। ਸੁੱਖ ਅੰਦਰ ਚਲਿਆ ਜਾਂਦਾ
ਠੀਕ ਹੈ ਜੀ।
ਉਹ ਤਾਂ ਕਲਯੁਗ ਤਾਂ ਹੁੰਦਾ, ਇੱਕ ਘੜੀ ਨਾ ਮਿਲ ਤੇ ਤਾਂ ਕਲਯੁਗ ਹੁੰਦਾ ਜਦ ਉਹ ਆਪਣੇ ਬ੍ਰਹਮ ਨੂੰ ਟੁੱਟਦਾ। ਹਰ ਹਿਰਦੇ ਚ ਜਦੋਂ ਗਾਇਬ ਹੁੰਦਾ ਨਾ, ਅਸਲ ਚ ਮਨ ਹਿਰਦੇ ਆਪ ਗਾਇਬ ਹੁੰਦਾ ਤਾਂ ਕਲਯੁਗ ਹੁੰਦਾ।
ਹਾਂਜੀ,
ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੁੰਦਾ। ਫਿਰ ਰਿੱਧੀਆਂ ਸਿੱਧੀਆਂ ਨੂੰ ਸੋਚਣ ਲੱਗਦਾ, ਉਧਰ ਭੱਜਦਾ ਪਿੱਛੇ। ਕਲਯੁਗ ਆਏ ਜਿਹੜੇ ਰਿੱਧੀਆਂ ਸਿੱਧੀਆਂ ਮਗਰ ਭੱਜਦੇ ਨੇ, ਰਿੱਧੀਆਂ ਸਿੱਧੀਆਂ ਦੀ ਗੱਲ ਕਰਦੇ ਨੇ, ਉਹ ਕਲਯੁਗੀ ਜੀਵ ਨੇ ਸਾਰੇ ਉਹ।
ਠੀਕ ਹੈ ਜੀ।
ਹਾਂਜੀ,
ਚਾਰ ਯੁੱਗ ਦਾ ਭਾਵ ਹੈਗਾ ਤਿੰਨ ਤਾਂ ਮਾਇਆ ਚ ਹੋ ਗਏ, ਇੱਕ ਸਤਯੁਗ ਹੋ ਗਿਆ। ਹਾਂਜੀ,
ਹਾਂ, ਇੱਕ ਪਾਸੇ ਉਹ ਸੱਚਖੰਡ ਚ ਸਤਯੁਗ ਹੈ ਬਸ।
ਠੀਕ ਹੈ ਜੀ। ਉਹ ਇੱਥੇ ਵੀ ਸੁੱਖ ਚ ਹੈ ਤੇ ਸੱਚਖੰਡ ਤਾਂ ਸੁੱਖ ਚ ਰਹਿਣਾ ਹੀ ਹੈ ਜੀ।
ਹਾਂ, ਉਹ ਇੱਥੇ ਵੀ, ਇੱਥੇ ਕਲਯੁਗ ਨਹੀਂ ਆ ਉਹਨਾਂ ਦੇ ਹਿਰਦੇ ਚ ਸੁੱਖ ਇੱਥੇ ਆਪੇ ਹੀ ਹੈ।
ਮਹੱਲਾ ਤੀਜਾ। ਕਿਆ ਗੱਭਰੂ ਕਿਆ ਬਿਰਧ ਹੈ, ਮਨਮੁਖ ਤ੍ਰਿਸ਼ਨਾ ਭੁੱਖ ਨਾ ਜਾਏ, ਗੁਰਮੁਖ ਸ਼ਬਦ ਰਤਿਆਂ ਸੀਤਲ ਹੋਏ ਆਪ ਗਵਾਏ।
ਕੀ ਤਾਂ ਜਵਾਨ ਹੈ, ਗੱਭਰੂ ਹੈ, ਕੀ ਉਹ ਸਿਆਣਾ ਬਜ਼ੁਰਗ ਹੈ। ਜੇ ਮਨਮੁਖ ਹੈ ਤਾਂ ਇੱਕੋ ਹੀ ਗੱਲ ਹੈ ਉਹਦੀ, ਉਹਦੀ ਤ੍ਰਿਸ਼ਨਾ ਭੁੱਖ ਨਹੀਂ ਜਾਂਦੀ ਕਿਸੇ ਪ੍ਰਕਾਰ ਨਾਲ ਵੀ, ਚਾਹੇ ਉਹ ਬਜ਼ੁਰਗ ਵੀ ਹੋ ਗਿਆ ਮਨਮੁਖ, ਉਹਦਾ ਸੁਭਾਅ ਉਹੋ ਜਿਹਾ ਹੀ ਰਹਿੰਦਾ,
ਹੂੰ
ਫਰਕ ਨਹੀਂ ਕੋਈ ਵੀ ਪੈਂਦਾ। ਉਹਨੇ ਕੁਛ ਵੀ ਨਹੀਂ ਸਿੱਖਿਆ, ਸਿਰਫ ਉਮਰੇ ਗਵਾਈ ਹੈ, ਸਿੱਖਿਆ ਕੁਛ ਵੀ ਨਹੀਂ ਹੈ।
ਠੀਕ
ਕਿਆ ਗੱਭਰੂ ਕਿਆ ਬਿਰਧ ਹੈ, ਮਨਮੁਖ ਭੁੱਖ ਨਾ ਜਾਏ, ਤ੍ਰਿਸ਼ਨਾ ਭੁੱਖ ਨਾ ਜਾਏ। ਮਨਮੁਖ ਦੀ ਤ੍ਰਿਸ਼ਨਾ ਭੁੱਖ ਨਹੀਂ ਜਾ ਸਕਦੀ।
ਠੀਕ ਹੈ ਜੀ। ਕਹਿਣ ਦਾ ਭਾਵ ਕਿ ਕੋਈ ਉਮਰ ਦਾ ਉਹ ਨਹੀਂ ਹੈ, ਗਿਆਨ ਦੀ ਲੋੜ ਹੈ ਜੀ।
ਬਿਲਕੁਲ ਗਿਆਨ ਦੀ ਲੋੜ ਹੈ। ਅੱਠਵੀਂ ਪਾਤਸ਼ਾਹ ਦੀ ਕਿੰਨੀ ਕੁ ਉਮਰ ਹੈ? ਉਮਰ ਦਾ ਹੈ ਨਾ ਕੀ ਮਤਲਬ?
ਠੀਕ ਹੈ ਜੀ। ਹਾਂਜੀ। ਕਿਆ ਗੱਭਰੂ ਕਿਆ ਬਿਰਧ ਹੈ, ਮਨਮੁਖ ਤ੍ਰਿਸ਼ਨਾ ਭੁੱਖ ਨਾ ਜਾਏ, ਗੁਰਮੁਖੀ ਸ਼ਬਦ ਰਤਿਆਂ ਸੀਤਲ ਹੋਏ ਆਪ ਗਵਾਏ।
ਜਿਹੜੇ ਗੁਰਮੁਖ ਨੇ ਉਹਨਾਂ ਨੂੰ ਸ਼ਬਦ ਦਾ, ਗੁਰੂ ਉਪਦੇਸ਼ ਦਾ, Gurbani ਦਾ ਰੰਗ ਚੜਿਆ ਹੋਇਆ ਹੁੰਦਾ। ਇਸ ਕਰਕੇ ਉਹਨਾਂ ਦਾ ਹਿਰਦਾ ਸ਼ਾਂਤ ਹੁੰਦਾ, ਉਹਨਾਂ ਦੇ ਅੰਦਰ ਸ਼ਾਂਤੀ ਹੁੰਦੀ ਹੈ, ਸੀਤਲ ਹੁੰਦੀ ਹੈ, ਉਹਨਾਂ ਦਾ ਹਿਰਦਾ ਸੀਤਲ ਹੁੰਦਾ, ਉਹਨਾਂ ਦੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਬੁਝ ਜਾਂਦੀ ਹੈ, ਉਹਨਾਂ ਦਾ ਹਿਰਦਾ ਸ਼ਾਂਤ ਹੋ ਜਾਂਦਾ। ਸ਼ਾਂਤ ਹਿਰਦੇ ਨੂੰ ਸੁੱਖ ਹੁੰਦਾ, ਦੂਜੇ ਨੂੰ ਸੁੱਖ ਨਹੀਂ ਹੋ ਸਕਦਾ। ਹਾਂਜੀ,
ਠੀਕ ਹੈ ਜੀ। ਅੰਦਰ ਤ੍ਰਿਪਤ ਸੰਤੋਖਿਆ, ਫਿਰ ਭੁੱਖ ਨ ਲੱਗੈ ਆਏ। Nanak ਜੇ ਗੁਰਮੁਖ ਕਰੈ ਸੋ ਪ੍ਰਵਾਨ ਹੈ, ਜੋ ਨਾਮ ਰਹੇ ਲਿਵ ਲਾਏ।
ਜਿਹਨਾਂ ਉਹਨਾਂ ਦਾ ਗੁਰਮੁਖਾਂ ਦਾ ਅੰਦਰ ਤ੍ਰਿਪਤ ਹੋ ਜਾਂਦਾ, ਮਾਇਆ ਦੀ ਉਹਨਾਂ ਦੇ ਅੰਦਰ ਭੁੱਖ ਨਹੀਂ ਰਹਿੰਦੀ, ਆਨੰਦ ਅਵਸਥਾ 'ਚ ਰਹਿੰਦੇ ਨੇ ਉਹ, ਸੰਤੋਖ ਹੁੰਦਾ ਉਹਨਾਂ ਨੂੰ, ਤ੍ਰਿਪਤ ਸੰਤੋਖਿਆ
ਹਾਂਜੀ,
ਗੁਰਮੁਖਾਂ ਦਾ, ਤੇ ਨਾਮ ਦੇ ਨਾਲ ਜੁੜੇ ਰਹਿੰਦੇ ਨੇ।
ਠੀਕ ਹੈ। Nanak ਜੇ ਗੁਰਮੁਖ ਕਰੈ ਸੋ ਪ੍ਰਵਾਨ ਹੈ, ਜੋ ਨਾਮ ਰਤੇ ਲਿਵ ਲਾਏ।
ਗੁਰਮੁਖ ਜੋ ਵੀ ਕੁਝ ਕਰਦੇ ਨੇ ਸੰਸਾਰ ਦੇ, ਦਰਗਾਹ 'ਚ ਪ੍ਰਮਾਣ ਹੁੰਦਾ,
ਅੱਛਾ ਜੀ,
ਦਰਗਾਹ 'ਚ ਪ੍ਰਵਾਨ ਜੋ ਕੁਝ ਕਰ ਰਹੇ ਨੇ, ਕਿਉਂਕਿ ਉਹਨਾਂ ਦੇ ਅੰਦਰ ਤ੍ਰਿਸ਼ਨਾ ਭੁੱਖ ਹੈ। ਹਾਂ, ਉਹ ਭਾਣੇ 'ਚ ਚੱਲਦੇ ਨੇ, ਪ੍ਰਵਾਨ ਕੀ ਹੈ? ਜਿਹੜਾ ਭਾਣੇ ਚੱਲੂਗਾ ਉਹਦਾ ਆਪੇ ਪ੍ਰਵਾਨ।
ਠੀਕ ਹੈ।
ਉਹਨਾਂ ਦੇ ਅੰਦਰ ਸਵਾਰਥ ਹੁੰਦਾ ਹੀ ਨਹੀਂ, ਪਰਮਾਰਥ ਹੁੰਦਾ। ਪਰਮਾਰਥ ਸੁਭਾਅ ਪਰਮੇਸ਼ਰ ਦਾ, ਪਰਮੇਸ਼ਰ ਵਾਲੀ ਸੁਭਾਅ ਹੁੰਦਾ। ਉਹ ਜਿਉਂ ਚਲਾ, ਜਿਵੇਂ ਪਰਮੇਸ਼ਰ ਚਲਾਉਂਦਾ ਉਵੇਂ ਚੱਲਦੇ ਨੇ, ਉਹ ਕਰਾਉਂਦਾ ਉਹੀ ਕਰਦੇ ਨੇ। ਇਸ ਕਰਕੇ ਉਹ ਦਰਗਾਹ 'ਚ ਪ੍ਰਵਾਨ ਹੀ ਹੁੰਦਾ ਉਹਨਾਂ ਦਾ ਸਭ ਕੁਝ।
ਪੌੜੀ। ਹਉ ਬਲਿਹਾਰੀ ਤਿਨ ਕੋ ਜੋ ਗੁਰਮੁਖ ਸਿੱਖਾ, ਜੋ ਹਰ ਨਾਮ ਧਿਆਇਂਦੇ ਤਿਨ ਦਰਸ਼ਨ ਭਿੱਖਾ।
ਮੈਂ ਉਹਨਾਂ ਦੇ ਕੁਰਬਾਨ ਜਾਨਾ ਜਿਹੜੇ ਗੁਰਮੁਖ ਨੇ, ਸਿੱਖ ਨੇ, ਜਿਹੜੇ ਸਿੱਖ ਨੇ ਗੁਰਮੁਖ ਬਣ ਗਏ, ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਲੈ ਲਈ, ਜਿਨ੍ਹਾਂ ਨੇ ਗੁਰੂ ਦਾ ਭਾਣਾ ਮੰਨ ਲਿਆ, ਉਹ ਗੁਰ ਸਭ ਤੋਂ ਪਿੱਛੇ ਲੱਗ ਗਏ, ਲੱਗ ਤੁਰੇ। ਗੁਰਮੁਖ ਸਿੱਖਾਂ ਦੇ ਮੈਂ ਕੁਰਬਾਨ ਜਾਨਾ। ਉਹਨਾਂ ਨੇ ਸਤਿਗੁਰ ਦਾ ਦਰਸ਼ਨ ਵੀ ਕਰ ਲਿਆ ਅੰਦਰੋਂ ਹੀ। ਆਪਣਾ ਸਤਿਗੁਰ ਤੋਂ ਖਾਲੀ ਕੋਈ ਨਹੀਂ, ਉਹਨਾਂ ਦਾ ਆਪਣਾ ਜਿਹੜਾ ਮੂਲ ਹੈ ਉਹੀ ਸਤਿਗੁਰ ਬਣ ਗਿਆ। ਅੰਤਰ ਆਤਮਾ ਜੇ ਮਿਲੇ ਮਿਲਿਆ ਕਹੀਏ ਸੋਏ, ਉਹ ਅੰਤਰ ਆਤਮਾ ਕਰਕੇ ਸਤਿਗੁਰ ਨਾਲ ਮਿਲੇ ਹੋਏ ਹੁੰਦੇ ਨੇ। ਇਸ ਕਰਕੇ ਉਹਨਾਂ ਦੀ ਅੰਤਰ ਆਤਮਾ ਵੀ ਸਤਿਗੁਰ ਦੀ ਆਤਮਾ ਵਰਗੀ ਹੋਈ ਹੁੰਦੀ ਹੈ।
ਜੋ ਹਰ ਨਾਮ ਧਿਆਇਂਦੇ ਤਿਨ ਦਰਸ਼ਨ ਭਿੱਖਾ।
ਹਾਂਜੀ, ਜਿਹੜੇ ਹਰ ਨਾਮ 'ਚ ਧਿਆਨ ਰੱਖਦੇ ਨੇ ਉਹਨਾਂ ਦੇ ਆਤਮਦਰਸ਼ੀ ਹੁੰਦੇ ਨੇ। ਉਹ ਨਾਮ ਦਾ ਦਰਸ਼ਨ ਹੋ ਜਾਂਦਾ ਉਹਨਾਂ ਨੂੰ, ਉਹ ਧੁਰ ਕੀ ਬਾਣੀ ਨਾਲ ਜੁੜ ਜਾਂਦੇ ਨੇ, ਉਹਨਾਂ ਦੇ ਅੰਦਰ ਧੁਰ ਕੀ ਬਾਣੀ ਪ੍ਰਗਟ ਹੋ ਜਾਂਦੀ, ਉਹਨਾਂ ਦੀ ਸੁਰਤ ਉਹ ਸ਼ਬਦ ਨਾਲ ਜੁੜ ਜਾਂਦੀ ਹੈ ਜਿਹਨੂੰ ਧੁਰ ਕੀ ਬਾਣੀ ਕਹਿੰਦੇ ਨੇ, ਉਹਦਾ ਦਰਸ਼ਨ ਹੋ ਜਾਂਦਾ।
ਠੀਕ ਹੈ ਜੀ। ਸੁਣ Kirtan ਹਰ ਗੁਣ ਰਵਾਂ, ਹਰ ਜਸ ਮਨ ਲਿਖਾ।
ਸੁਣ Kirtan, Gurbani ਸੁਣ ਕੇ, ਕੀਰਤੀ ਸੁਣ ਕੇ ਪਰਮੇਸ਼ਰ ਦੀ, ਹਰ ਗੁਣ ਰਵਾਂ, ਹਰ ਕੇ ਗੁਣ ਸਾਰੇ ਧਾਰਨ ਕਰ ਲਵਾਂ। ਜਿਹੜੇ Gurbani ਨੂੰ ਸੁਣਦੇ ਨੇ, ਸਮਝਦੇ ਨੇ, ਮੰਨਦੇ ਨੇ, ਉਹਨਾਂ 'ਚ Gurbani ਵਾਲੇ ਸਾਰੇ ਹੀ ਗੁਣ ਪ੍ਰਗਟ ਹੋ ਸਕਦੇ ਨੇ ਜੇ ਉਹ ਚਾਹਣ ਪਰ ਪ੍ਰਗਟ ਕਰਨੇ। ਜੇ ਗੁਣ ਧਾਰਨ ਕਰਨੇ ਚਾਹੁੰਦੇ ਹੋਣ ਤਾਂ ਹੋ ਸਕਦੇ ਨੇ Gurbani ਸਮਝ ਕੇ। ਗੁਣ ਰਵਾਂ, ਰਵਾਂ ਦਾ ਮਤਲਬ ਹੈ ਮੈਂ ਮੇਰੇ ਅੰਦਰ ਗੁਣ ਧਾਰਨ ਹੋ ਸਕਦੇ ਨੇ, ਕਰ ਲਵਾਂ, ਗੁਣਾਂ ਨੂੰ ਧਾਰਨ ਕਰ ਲਵਾਂ, ਤੇ ਕਰਨਾ ਨਾ ਕਰਨਾ ਤਾਂ ਫਿਰ ਮੇਰੀ ਮਰਜ਼ੀ ਹੋਈ ਨਾ। ਧਾਰਨ ਕਰਨੇ ਪੈਣਗੇ, ਮਨ ਦੇ ਉੱਤੇ ਲੱਦਣਾ ਪਊਗਾ, ਤੇ ਗੁਣਾਂ ਦੀ ਗਠੜੀ ਲੱਦਣੀ ਪਊਗੀ ਮਨ ਦੇ ਉੱਤੇ, ਔਗਣਾਂ ਦੀ ਪੰਡ ਉਹ ਤੋਂ ਲਾਹੁਣੀ ਪਊਗੀ, ਪਰ ਔਗਣ ਛੱਡਣੇ ਨਹੀਂ ਚਾਹੁੰਦਾ ਮਨ। ਜੇ ਛੱਡ ਦੇਵੇ ਤਾਂ ਗੁਣਾਂ ਦੇ ਲੱਦ ਲਵੇ, ਉਹ ਹੁਣ ਮਨ ਦੀ ਇੱਛਾ ਤੇ ਖੜੀ ਹੈ ਗੱਲ ਸਾਰੀ। ਗੁਣ ਰਵਾਂ ਤਾਂ ਲਵਾਂ। ਹਾਂਜੀ,
ਹਰ ਜਸ ਮਨ ਲਿਖਾਂ।
ਹਰ ਜਸ ਮਨ ਲਿਖਾਂ, ਫਿਰ ਹਰ ਜਸ ਲਿਖਿਆ ਜਾਊਗਾ ਮਨ ਦੇ ਉੱਤੇ, ਫਿਰ ਉਹਦੇ ਤੇ ਲਿਖਿਆ ਜਾਊਗਾ। ਬਾਜਾ ਹਰ ਜਸ ਲਿਖਿਆ ਗਿਆ, ਕਾਲਖ ਲਹਿੰਦੀ ਚਲੀ ਜਾਊਗੀ। ਜਿੱਥੇ ਜਿੱਥੇ ਲਿਖਦਾ ਚਲਿਆ ਜਾਊਗਾ ਉੱਥੇ ਉੱਥੇ ਕਾਲਖ ਲਹਿੰਦੀ ਚਲੀ ਜਾਊਗੀ, ਉੱਥੇ ਉੱਥੇ ਉਜਲਾ ਹੁੰਦਾ ਚਲਿਆ ਜਾਊਗਾ, ਉਜਲਾ ਚਲਿਆ ਜਾਊਗਾ। ਜਿਉਂ ਜਿਉਂ Gurbani ਨੂੰ ਮੰਨਦਾ ਚਲਿਆ ਜਾਊਗਾ ਤੇ ਤਿਉਂ ਮਨ ਨਿਰਮਲ ਹੁੰਦਾ ਚਲਿਆ ਜਾਊਗਾ। ਆਹ ਗੱਲ।
ਠੀਕ ਹੈ। ਹਰ ਨਾਮ ਸਲਾਹੀ ਰੰਗ ਸਿਉ ਸਭ ਕਿਲਵਿਖ ਕ੍ਰਿਖਾਂ।
ਹਰ ਨਾਮ ਦੀ ਫਿਰ ਸ਼ਲਾਘਾ ਜਦ ਕਰਦਾ ਨਾ, ਨਾਮ ਦਾ ਉਚਾਰਨ ਕਰਦਾ, Gurbani ਪੜ੍ਹਦਾ, ਤਾਂ ਨਾਲ ਦੀ ਨਾਲ ਰੰਗ ਵੀ ਚੜ੍ਹਦਾ ਫਿਰ ਉਹਨੂੰ। ਰੰਗ ਸਿਉ Gurbani ਸਾਰੇ ਪੜ੍ਹਦੇ ਨੇ, ਰੰਗ ਦਾ ਤਾਂ ਨਹੀਂ ਚੜ੍ਹਦਾ। ਸਵਾਲ ਇਹ ਹੈ, Gurbani ਦਾ ਪਾਠ ਕਰਦੇ ਨੇ, ਰੰਗ ਨਹੀਂ ਚੜ੍ਹਦਾ। ਰੰਗ ਚੜ੍ਹਨਾ ਚਾਹੀਦਾ ਤਾਂ ਫਾਇਦਾ ਪਾਠ ਕਰਨ ਦਾ। ਰੰਗ ਸਿਉ Gurbani ਦੇ ਰੰਗ 'ਚ ਰੰਗਿਆ ਜਾਵੇ, ਨਾਮ ਦੇ ਰੰਗ 'ਚ ਰੰਗਿਆ ਜਾਵੇ ਪਾਠ ਕਰਦਾ ਕਰਦਾ, ਫੇਰ ਹੈ ਸਵਾਦ ਪਾਠ ਕਰਨ ਦਾ।
ਠੀਕ ਹੈ ਜੀ।
ਨਹੀਂ ਤਾਂ ਫਿਰ ਪੜ੍ਹ ਪੜ੍ਹ ਗੱਡੀ ਲੱਦੀਏ, ਫਿਰ ਪੜ੍ਹ ਪੜ੍ਹ ਗੱਡੀ ਲੱਦੀਏ,
ਸਭ ਕਿਲਵਿਖ ਕ੍ਰਿਖਾਂ।
ਆ ਸਾਰੇ ਜਿਹੜੇ ਕਿਲਵਿਖ ਨੇ ਫਿਰ ਬਸ ਕੱਟੇ ਜਾਂਦੇ ਨੇ। ਜਿਹੜੇ ਚਿੰਤਾ ਦੇ ਸਾਰੇ ਚਿੰਤਾਵਾਂ ਨੇ ਲਹਿ ਜਾਂਦੀਆਂ ਨੇ।
ਧੰਨ ਧੰਨ ਸੁਹਾਵਾ ਸੋ ਸ਼ਰੀਰ ਥਾਨ ਹੈ, ਜਿੱਥੈ ਮੇਰਾ ਗੁਰ ਧਰੇ ਵਿਖਾਂ।
ਉਹ ਸਰੀਰ ਵੀ ਧੰਨ ਧੰਨ, ਉਹ ਹਿਰਦਾ ਥਾਨ ਹਿਰਦੇ ਨੂੰ ਗਿਆ ਹੋਇਆ। ਪਹਿਲਾਂ ਤਾਂ ਬਾਹਰਲਾ ਸਰੀਰ ਹੈ ਮਨੁੱਖਾ, ਫਿਰ ਉਹਦੇ ਥਾਨ ਹੈ ਹਿਰਦਾ। ਉਸ ਸਰੀਰ ਦਾ ਜਿਹੜਾ ਹਿਰਦਾ ਹੈ ਉਹ ਧੰਨ ਧੰਨ ਥਾਨ ਜਗ੍ਹਾ ਹੈ ਜਿੱਥੇ ਮੇਰੇ ਸਤਿਗੁਰ ਨੇ ਆਪਣਾ ਆਪਾ ਰੱਖ ਦਿੱਤਾ, ਜਿੱਥੇ ਨਾਮ ਪ੍ਰਗਟ ਹੋ ਗਿਆ। ਭਗਤ ਜਨਾਂ ਕੇ ਮਨ ਵਿਸਰਾਮ, ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ।
ਠੀਕ
ਭਗਤ ਜਨਾਂ ਕੇ ਮਨ ਵਿਸਰਾਮ, ਜਿਹੜੇ ਭਗਤ ਜਨਾਂ ਦੇ ਮਨ ਦੇ ਵਿੱਚ ਨਾਮ ਨੇ ਵਿਸ਼ਰਾਮ ਕਰ ਲਿਆ, ਸੱਚ ਨੇ ਵਿਸ਼ਰਾਮ ਕਰ ਲਿਆ, ਉਹ ਥਾਨ ਧੰਨ ਧੰਨ, ਉਹ ਸਰੀਰ ਧੰਨ ਧੰਨ। ਹਾਂਜੀ
ਠੀਕ ਹੈ ਜੀ। ਇੱਥੇ 19ਵੀਂ ਪੌੜੀ ਦੀ ਸਮਾਪਤੀ ਹੈ ਜੀ।
ਜੀ।